ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਉਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਜੀ, ਵੀਡੀਓ ਦੇ ਵਿੱਚ ਇੱਕ ਡਿਸਕਲਾਈਮਰ ਆ। ਆਪਾਂ ਜਿੰਨੇ ਵੀਡੀਓਜ਼ ਬਣਾਉਣੇ, ਆਪਾਂ YouTube ਦੀ ਗਾਈਡਲਾਈਨ ਦੇ ਅੰਡਰ ਰਹਿ ਕੇ ਤੇ ਆਪਾਂ ਕਮਿਊਨਿਟੀ ਨੂੰ ਜਿੰਨੇ ਵੀ ਕਮਿਊਨਿਟੀ ਗਾਈਡਲਾਈਨਸ ਨੇਗੀਆਂ ਤੇ ਇੰਡੀਆ ਦੇ ਜਿੰਨੇ ਗਨ ਲਾਜ਼ ਨੇ, ਆਪਾਂ ਸਾਰਿਆਂ ਨੂੰ ਫੋਲੋ ਕਰਦੇ ਆ। ਤੇ ਜਿਹੜੀ ਵੀ ਵੀਡੀਓ ਆਪਾਂ ਬਣਾਉਣੇ, ਆਪਾਂ ਕਿਸੇ 'ਚ ਵੀ ਕਿਸੇ ਤਰ੍ਹਾਂ ਦਾ ਕੋਈ ਸ਼ੋਅ ਆਫ ਨਹੀਂ ਕਰਦੇ ਤੇ ਆਪਣੀ ਵੀਡੀਓ ਸਿਰਫ ਇੱਕ ਇਨਫੋਰਮੇਸ਼ਨ ਪਰਪਸ ਵਾਸਤੇ ਆ ਤੇ ਆਪਾਂ ਸੇਫਟੀ ਦਾ ਖਾਸ ਧਿਆਨ ਰੱਖਦੇ ਆ ਤੇ ਵੀਡੀਓ ਆਪਣੀ ਓਪਨ ਐਨਵਾਇਰਮੈਂਟ ਦੇ ਵਿੱਚ ਵੀਡੀਓ ਹੁੰਦੀਆਂ ਨੇ, ਸੇਫ ਐਨਵਾਇਰਮੈਂਟ ਦੇ ਵਿੱਚ ਵੀਡੀਓ ਹੁੰਦੇ ਨੇ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਦਈਏ ਜੀ, ਦੇਖੋ ਚੈਂਬਰ ਕਲੀਅਰ ਆ, ਠੀਕ ਹੈ ਜੀ, ਤੇ ਮੈਗਜ਼ੀਨ ਵੀ ਖਾਲੀ ਆ। ਆਹ ਦੇਖੋ, ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਸਟੰਟ ਨਹੀਂ ਖੇਡਦੇ। ਤੇ ਅੱਜ ਵੀਡੀਓ ਦੇ ਵਿੱਚ ਜਿਵੇਂ ਬਾਈ ਮੈਨੂੰ ਲੱਗਿਆ ਕਿ ਅੱਜ ਇੱਕ ਜਿਹਦੀ ਵੀਡੀਓ ਬਣਾਉਣੀ ਚਾਹੀਦੀ ਹੈਗੀ, ਮੈਂ ਥੋੜੀ ਸਪੈਸ਼ਲ ਵੀਡੀਓ ਬਣਾ ਰਿਹਾ। ਪਿਛਲੇ ਸਾਊਂਡ ਨੂੰ ਥੋੜਾ ਜਿਹਾ ਇਗਨੋਰ ਹੀ ਕਰਿਓ ਤੁਸੀਂ, ਕਈ ਵਾਰੀ ਕੁਛ ਨਾ ਕੁਛ ਤੁਹਾਨੂੰ ਮਿਲ ਸਕਦਾ ਗਾ, ਬੋਲੀ ਜਾਂਦੇ ਨੇ। ਤੇ ਆਪਾਂ ਅੱਜ ਇੱਕ ਵੀਡੀਓ ਬਣਾ ਰਹੇ ਹਾਂ ਬਾਈ ਜਿਹੜੇ ਆਪਣੇ ਰਾਈਫਲ ਦੇ ਬੋਲਟ ਦੀ। ਬਾਈ ਮੇਰੇ ਨੂੰ ਨਾ ਯਾਰ, ਜਿਵੇਂ ਤੁਸੀਂ ਉੱਥੇ ਮੈਂ ਅੱਜ ਗਨ ਹਾਊਸ ਜਾ ਕੇ ਆਇਆ ਸੀ ਕੱਲ, ਤੇ ਉਹਦੇ 'ਚ ਮੈਂ ਦੇਖ ਕੇ ਆਇਆ ਯਾਰ ਵੀ ਬੰਦਿਆਂ ਨੇ ਨਾ ਆਹ ਆਪਣੇ ਆਹ ਜਿਹੜੇ ਕਮਾਣੀ ਹੈ ਇੱਕ ਤਰ੍ਹਾਂ ਦੀ, ਤੁਸੀਂ ਕਹਿ ਲਓ ਇਹ ਇਜੈਕਟਰ ਹੈ, ਤੇ ਇਹਦੇ ਮਗਰ ਨਾ ਕਮਾਣੀ ਫਿੱਟ ਕਰੀ ਹੁੰਦੀ ਹੈ, ਕਮਾਣੀ ਦੇ ਨਾਲ ਕੰਮ ਕਰਦਾ ਇਹ, ਇਜੈਕਟ ਕਰਨ ਦਾ ਕੰਮ ਕਰਦਾ, ਇਜੈਕਟਰ ਕਹਿੰਦੇ ਨੇ ਇਹਨੂੰ। ਇਹ ਸ਼ੌਕ ਨਾਲ ਕੰਮ ਕਰਦਾ, ਜਦੋਂ ਆਪਾਂ ਘੋੜਾ ਦੱਬ ਦਿੰਨੇ ਆ ਤੇ ਜਦੋਂ ਮਤਲਬ ਇਹ ਬੁਲਟ ਫਾਇਰ ਹੁੰਦਾ ਗਾ, ਬੁਲਟ ਫਾਇਰ ਕਰਦਾ ਪਿੱਛੋਂ, ਜਦੋਂ ਇਹਨੂੰ ਪਿੱਛੋਂ ਹੈਮਰ ਫਾਇਰ ਪਿੰਨ ਨੂੰ ਰਿਲੀਜ਼ ਕਰਦਾ ਗਾ, ਇਹ ਉਹ ਝਟਕੇ ਦੇ ਵਿੱਚ ਉਹਨੂੰ ਛੱਡ ਦਿੰਦਾ ਹੁੰਦਾ ਗਾ, ਠੀਕ ਹੈ। ਤੇ ਤਿੰਨ ਸੌ ਪੰਦਰਾਂ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਹੈਗੇ ਕਿ ਜਿਹੜਾ ਖੋਲ ਫੁੱਲ ਜਾਂਦਾ ਗਾ ਤੇ ਖੋਲ ਬਾਹਰ ਨਹੀਂ ਕੱਢਦੀ, ਉਹ ਬਾਈ ਬਹੁਤ ਵਿੱਚੋਂ ਇੱਥੋਂ ਚੈਂਬਰ ਰਗੜੀ ਜਾਂਦੇ ਨੇਗੇ। ਉਹ ਕੰਮ ਨਹੀਂ ਬਾਈ ਤੁਸੀਂ ਕਰਨਾ ਹੈਗਾ। ਇਹਦਾ ਤਿੰਨ ਸੌ ਪੰਦਰਾਂ ਜਿਹੜਾ ਬੋਲਟ ਆਪਾਂ ਨੂੰ ਐਕਸ਼ਨ ਹੀ ਸਮਝਣਾ ਪਊਗਾ, ਜਿਹੜਾ ਸਭ ਤੋਂ ਵੱਡੀ ਖਾਸੀਅਤ ਆ ਦੇਖੋ ਤਿੰਨ ਸੌ ਪੰਦਰਾਂ ਦੀ। ਕਿਸੇ ਵੀ ਰਾਈਫਲ ਦੇ ਵਿੱਚ ਐਕਸ਼ਨ ਸਮਝਣ ਦੀ ਲੋੜ ਨਹੀਂ, ਸਿਰਫ ਇਕੱਲੀ ਤਿੰਨ ਸੌ ਪੰਦਰਾਂ ਦੇ ਵਿੱਚ ਐਕਸ਼ਨ ਸਮਝਣ ਦੀ ਲੋੜ ਆ। ਤੀਹ ਦੇ ਵਿੱਚ ਕੀ ਹੈ, ਜਿਹੜਾ ਇਹ ਇਜੈਕਟਰ ਆ ਉਹਦੇ ਨਾਲ ਜਿਹੜਾ ਬੋਲਟ ਹੈਗਾ ਉਹਦੇ ਅੰਦਰੋਂ ਮਾਲ ਕੱਢ ਕੇ ਉਹਦੇ ਅੰਦਰ ਹੀ ਫਿੱਟ ਕਰਿਆ ਹੋਇਆ ਹੈਗਾ, ਮਤਲਬ ਉਹ ਇੱਕ ਤਰ੍ਹਾਂ ਦਾ ਇੱਕ ਛੋਟਾ ਸਪਰਿੰਗ ਆ, ਉਹ ਜਿਹੜਾ ਕਿਸੇ ਟਾਈਮ ਵੀ ਇਜੈਕਟ ਕਰ ਸਕਦਾ। ਵਾਹਿਗੁਰੂ। ਤੇ ਇਹਦੇ ਵਿੱਚ ਕਮਾਣੀ ਫਿੱਟ ਕਰੀ ਹੋਈ ਆ। ਕਮਾਣੀ ਨੂੰ ਹਮੇਸ਼ਾ ਝਟਕਾ ਚਾਹੀਦੀ ਚਾਹੀਦਾ ਜੀ। ਜਦੋਂ ਆਪਾਂ ਕਹਿ ਦਈਏ ਜਿਵੇਂ ਤੁਸੀਂ ਜਿਵੇਂ ਮੰਨ ਲਓ ਫਾਇਰ ਕਰਤਾ, ਤੁਸੀਂ ਫਾਇਰ ਕਰਨ ਤੋਂ ਬਾਅਦ ਜੇ ਤੁਸੀਂ ਇੱਕ ਸਕਿੰਟ ਦੇ ਵਿੱਚ ਨਾ ਤੁਸੀਂ ਨੇ ਕਾਰਤੂਸ ਬਾਹਰ ਕੱਢਿਆ ਤਾਂ ਅੰਦਰ ਫੁੱਲ ਜਾਂਦਾ ਹੈਗਾ। ਉਹਦਾ ਫੁੱਲਣ ਦਾ ਕਾਰਨ ਤਾਂ ਦੇਖੋ ਲੋ ਕੁਆਲਿਟੀ ਉਹ ਹੈਗਾ ਬਰੂਦ ਹੈ ਜਿਹੜਾ, ਉਹਦਾ ਉੱਕਾ ਡਾਈਟ ਯੂਜ਼ ਕਰਦੇ ਨੇਗੇ ਆਪਣੀ। ਤੇ ਪਹਿਲਾਂ ਸਮੋਕਲੈਸ ਆਉਂਦਾ ਸੀ ਇਹਦੇ ਵਿੱਚ, ਮੈਂ ਉਹ ਚਲੋ ਬਾਅਦ ਦੀਆਂ ਗੱਲਾਂ ਨਹੀਂ ਆ, ਮੈਂ ਤੁਹਾਨੂੰ ਐਂਡ ਦੇ ਵਿੱਚ ਸਮਝਾ ਦੂੰਗਾ। ਤੁਸੀਂ ਵੀਰੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਠੀਕ ਹੈ। ਤੇ ਜਿਹੜੇ ਆਪਣੇ ਚੈਨਲ ਤੇ ਅੱਜ ਨਵੇਂ ਆਏ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿੰਨੇ ਜਾਣੇ ਬਾਈ ਤੁਸੀਂ ਦੇਖ ਲਓ ਯਾਰ, ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਨ੍ਹਾਂ ਕੋਲ ਤਿੰਨ ਸੌ ਪੰਦਰਾਂ ਨਹੀਂ ਗੀਆਂ। ਤਕਰੀਬਨ ਬਾਈਆਂ ਬਹੁਤ ਵੱਡੀ ਉਮਰ ਦੇ ਬੰਦੇ ਵੀ ਨੇ ਜਿਨ੍ਹਾਂ ਨੂੰ ਇਹ ਗੱਲ ਦਾ ਨਹੀਂ ਪਤਾ। ਜਿਹਦੇ ਮੈਂ ਕੱਲ ਦੇਖ ਕੇ ਆਇਆ ਸੀ, ਮੈਨੂੰ ਲੱਗਿਆ ਵੀ ਇਹਦੇ ਉੱਪਰ ਇੱਕ ਵੀਡੀਓ ਬਣਾ ਦੇਣੀ ਚਾਹੀਦੀ ਹੈ। ਮੈਂ ਅੰਕਲ ਨੂੰ ਵੀ ਕੱਲ ਸਮਝਾ ਕੇ ਆਇਆ ਸੀ ਸਾਰਾ ਕੁਝ।
ਤੇ ਜਿਹੜੀ ਤੀਹ ਹੈ ਬਈ, ਤੀਹ ਦਾ ਜਿਹੜਾ ਬੋਲਟ ਹੈਗਾ, ਤੁਹਾਨੂੰ ਪਤਾ ਉਹ ਸਿਰਫ ਛੋਟਾ ਬੋਲਟ ਆ। ਛੋਟਾ ਬੋਲਟ ਹੋਣ ਕਰਕੇ ਜਿਹੜੀ ਉਹਦੀ ਫਾਇਰ ਪਿੰਨ ਆ ਬਹੁਤ ਛੋਟੀ ਹੈ ਤੇ ਉਹਦੇ ਵਿੱਚ ਨਾ ਆਹ ਸਮਾਨ ਕੱਢ ਰੱਖਿਆ, ਜਿਵੇਂ ਉਹਦੇ ਵਿੱਚ ਕੱਢ ਕੇ ਫਾਇਰ ਪਿੰਨ ਦੇ ਅੰਦਰ ਫਿੱਟ ਕਰਕੇ ਉਹਦੇ 'ਚ ਬਣਾਇਆ ਹੈ ਤੇ ਉਹਦੇ ਵਿੱਚ ਇੱਕ ਛੋਟਾ ਜਿਹਾ ਦਮਕਣਾ ਜਿਹਾ ਲਾਇਆ ਹੈਗਾ, ਛੋਟਾ ਜਿਹਾ ਕੁਛ ਵੀ ਕਹਿ ਲਓ ਤੁਸੀਂ, ਇੱਕ ਛੋਟਾ ਜਿਹਾ ਮਤਲਬ ਪਿੰਨ ਬਣਾਈ ਹੋਈ ਆ। ਉਹ 'ਚ ਬਰੀਕ ਸਪਰਿੰਗ ਆ ਬਿਲਕੁਲ, ਜਿਹੜਾ ਇਜੈਕਟਰ ਦਾ ਕੰਮ ਕਰਦਾ। ਉਹਦੇ ਅੰਦਰ ਕਮਾਣੀ ਛੋਟੀ ਆ, ਪਰ ਨੋ ਡਾਊਟ ਉਹ ਕੰਮ ਕਰਦੀ ਆ। ਜਦੋਂ ਉਹ ਫਾਇਰ ਕਰਦੇ ਆ ਆਪਾਂ ਨੂੰ ਕਿਸੇ ਟਾਈਮ ਵੀ, ਕਿਉਂਕਿ ਉਹਦਾ ਆਹ ਚੈਂਬਰ ਆ, ਆਹ ਜਿਹੜਾ ਬੋਲਟ ਆ, ਉਹ ਕਿਸੇ ਵੀ ਬਾਡੀ ਦੇ ਨਾਲ ਅਟੈਚ ਨਹੀਂ ਹੈਗਾ। ਤਿੰਨ ਸੌ ਪੰਦਰਾਂ ਦਾ ਇਹ ਬੋਲਟ ਆ ਜਿਹੜਾ ਬਾਡੀ ਦੇ ਨਾਲ ਅਟੈਚ ਆ ਤੇ ਇਹਦਾ ਇਜੈਕਟਰ ਵੀ ਬਾਹਰ ਆ। ਤਾਂ ਕਰਕੇ ਬਈ ਇਹਨੂੰ ਨਾਲ ਦੀ ਨਾਲ ਤੁਹਾਨੂੰ ਫਾਇਰ ਕਰਨ ਤੋਂ ਬਾਅਦ ਨਾਲ ਦੀ ਨਾਲ ਜਦੀ ਬਾਹਰ ਕੱਢਣਾ ਪਊਗਾ, ਨਹੀਂ ਤਾਂ ਬਈ ਤੁਹਾਡੀ ਰਾਈਫਲ ਕਿਸੇ ਵੀ ਟਾਈਮ ਚੋਕ ਹੋ ਸਕਦੀ ਆ, ਜਾਮ ਹੋ ਸਕਦੀ ਆ। ਤੇ ਇੱਕ ਯਾਰ ਤੁਹਾਡਾ ਸਭ ਤੋਂ ਵੱਡਾ ਬਈ ਮੈਨੂੰ ਨਾ ਜਿਹੜਾ ਉਹ ਅੰਕਲ ਦਾ ਉਹ ਸੀ, ਉਹ ਮੈਨੂੰ ਜਦੋਂ ਉਹਨੂੰ ਮੈਂ ਸਾਰੀਆਂ ਗੱਲਾਂ ਦੱਸੀਆਂ ਅੰਕਲ ਨੂੰ, ਤੇ ਉਹਨਾਂ ਨੂੰ ਨਾ ਇੱਕ ਯਾਰ ਜਿਵੇਂ ਹੁਣ ਇਹ ਫਾਇਰ ਵਾਸਤੇ ਰੈਡੀ ਆ, ਤੇ ਚਲੋ ਆਪਣੀ ਰਾਈਫਲ ਤਾਂ ਰੁਕਦੀ ਨਹੀਂ ਗੀ, ਠੀਕ ਹੈ, ਇੱਥੇ ਰੁਕ ਜਾਂਦੀ ਸੀਗੀ ਉਹਨਾਂ ਦੀ ਰਾਈਫਲ, ਕਿਸੇ ਟਾਈਮ ਵੀ ਰੁਕਦੀ ਸੀ। ਮੈਨੂੰ ਕਿਹਾ ਮੈਂ ਅੰਕਲ ਜੀ ਵੀ ਤੁਸੀਂ ਐ ਨਾ ਸਮਝੋ ਵੀ ਤੁਹਾਡੀ ਰਾਈਫਲ ਰੁਕਦੀ ਹੈਗੀ ਜਾਂ ਤੁਹਾਡੀ ਇਹ ਰਾਈਫਲ ਖਰਾਬ ਹੋ ਗਈ, ਤੁਸੀਂ ਉਹ ਵੇਚਣ ਆਏ ਸੀਗੇ। ਫਿਰ ਜਦੋਂ ਉਹਨਾਂ ਨੂੰ ਸਮਝਾਇਆ ਵੀ ਐਂ ਕਰਕੇ ਵੀ ਇਹ ਰੁਕਣ ਦਾ ਕੋਈ ਇਹ ਜਾਮ ਨਹੀਂ ਹੋਈ ਹੈਗੀ, ਜੇ ਤੁਸੀਂ ਇਹਨੂੰ ਪਿੱਛੇ ਇੱਥੇ ਹੀ ਪਿੱਛੋਂ ਖਿੱਚ ਦੋਗੇ ਇਹ ਚੱਲ ਪਊਗੀ, ਠੀਕ ਹੈ। ਤੇ ਨੰਬਰ ਦੋ ਤੇ ਮੈਂ ਤੁਹਾਨੂੰ ਬੋਲਟ ਬਾਹਰ ਕੱਢਿਆ ਹੋਇਆ ਸੀ, ਮੈਂ ਤੁਹਾਨੂੰ ਦਿਖਾਉਣਾ ਭੁੱਲ ਗਿਆ ਯਾਰ। ਬੋਲਟ ਨੂੰ ਇੱਕ ਲੋੜ ਤੋਂ ਜ਼ਿਆਦਾ ਬਾਹਰ ਨਾ ਕੱਢੋ, ਠੀਕ ਹੈ। ਇਹਦੇ ਵਿੱਚ ਵੀਰੇ ਰੁਕਣ ਦਾ ਆਹ ਖਾਂਚਾ ਦਿੱਤਾ ਹੋਇਆ, ਇਹ ਡਿਜ਼ਾਈਨ ਹੀ ਇਹ ਆ, ਠੀਕ ਹੈ। ਆ ਤੁਸੀਂ ਚੈੱਕ ਕਰ ਲਓ, ਮੈਂ ਤੁਹਾਨੂੰ ਦਿਖਾ ਵੀ ਰਿਹਾ। ਦੇਖ ਇੱਧਰਲੇ ਪਾਸੋਂ ਬੋਲਟ ਸਾਫ਼ ਆ, ਠੀਕ ਹੈ, ਇੱਧਰਲੇ ਪਾਸੇ ਕੁਝ ਨਹੀਂ ਹੈਗਾ। ਇੱਥੇ ਤਾਂ ਉਹਦਾ ਖਾਨਾ ਰੁਕ ਜਾਣਾ ਆਪਣਾ ਬੋਲਟ ਦਾ, ਟ੍ਰਿਗਰ ਦਾ, ਠੀਕ ਹੈ, ਤਾਂ ਰੁਕੇ ਜਾਣਾ। ਤੇ ਉਰੇ ਬਈ ਸਪੈਸ਼ਲ ਖਾਨਾ ਛੱਡਿਆ ਹੈ, ਇਹ ਕੰਪਨੀ ਨੇ ਨਹੀਂ, ਇਹ ਇੰਜੀਨੀਅਰ ਨੇ ਬਣਾਇਆ ਹੈਗਾ ਬੋਲਟ। ਇਹ ਕਈ ਚੀਜ਼ਾਂ ਨੂੰ ਦੇਖਦੇ ਦੇਖਦੇ ਬਣਾਇਆ ਹੋਇਆ ਹੈਗਾ। ਜਿਵੇਂ ਮੰਨ ਲਓ ਕਈ ਵਾਰ ਅਨਵਾਂਟਡ ਫਾਇਰ ਹੋ ਜਾਂਦੇ ਸੀਗੇ, ਤਾਂ ਇਹ ਲੌਕ ਇਹ ਸਿਸਟਮ ਵੀ ਬਣਾਇਆ ਹੈਗਾ ਵੀ ਬੋਲਟ ਲੌਕ ਹੋ ਜਾਂਦਾ, ਬੋਲਟ ਦੇ ਨਾਲ ਟ੍ਰਿਗਰ ਲੌਕ ਹੋ ਜਾਂਦਾ। ਤੁਸੀਂ ਚਾਹੇ ਤੋੜ ਦੋਗੇ, ਟੁੱਟ ਜੂ ਇਹ ਬੋਲਟ, ਟੁੱਟ ਸਕਦਾ, ਪਰ ਇਹ ਲੌਕ ਨਹੀਂ ਖੁੱਲਦਾ ਜਿੰਨਾ ਚਿਰ ਇਹਨੂੰ ਆਪਾਂ ਪਿੱਛੇ ਨਹੀਂ ਖਿੱਚਦੇ, ਠੀਕ ਹੈ। ਤਾਂ ਜਦੋਂ ਵੀ ਕਦੇ ਤੁਹਾਡੀ ਪੋਜੀਸ਼ਨ ਦੇ ਵਿੱਚ ਰਾਈਫਲ ਰੁਕਦੀ ਆ, ਤੁਹਾਨੂੰ ਨੋ ਡਾਊਟ ਉਹਦੇ ਵਿੱਚ ਤੁਹਾਡਾ ਕਾਰਟਰੇਜ ਆ, ਤੁਸੀਂ ਥੋੜ੍ਹਾ ਜਿਹਾ ਦੇਖੋ ਫਾਇਰ ਤਾਂ ਹੋਣਾ ਨਹੀਂ ਨਾ ਟ੍ਰਿਗਰ ਤੋਂ। ਅਦਰ ਦੂਸਰੇ ਲੋਡ ਅਗਰ ਤੁਸੀਂ ਨੇ ਜਿਵੇਂ ਮੰਨ ਲਓ ਇੱਕ ਸਿੰਪਲ ਤਰੀਕੇ ਦੇ ਨਾਲ ਵਿੱਚ ਤੁਸੀਂ ਨੇ ਕਾਰ ਕਾਰਤੂਸ ਵਿੱਚ ਧੱਕਿਆ ਹੋਇਆ, ਉੱਦਾਂ ਰਾਈਫਲ ਫਾਇਰ ਹੋ ਸਕਦੀ ਹੈ ਕਿਸੇ ਤਰੀਕੇ, ਪਰ ਜਿਸ ਤਰੀਕੇ ਦੇ ਵਿੱਚ ਜਦੋਂ ਇੱਥੇ ਲੌਕ ਹੋ ਜਾਂਦਾ ਨਾ, ਉਦੋਂ ਕਿਸੇ ਤਰੀਕੇ ਵੀ ਰਾਈਫਲ ਫਾਇਰ ਨਹੀਂ ਕਰੂਗੀ ਕਿਸੇ ਟਾਈਮ ਵੀ। ਤੁਸੀਂ ਡਰਨਾ ਨਹੀਂਗਾ, ਤੁਸੀਂ ਉਹਨੂੰ ਕੀ ਕਰਨਾ, ਹਲਕਾ ਜਿਹਾ ਇਹਨੂੰ ਪਿੱਛੇ ਖਿੱਚ ਦੇਣਾ ਬੋਲਟ ਨੂੰ ਤੇ ਤੁਹਾਡੀ ਰਾਈਫਲ ਰੈਡੀ ਟੂ ਫਾਇਰ ਆ। ਜੇ ਤੁਸੀਂ ਫਾਇਰ ਕਰਨਾ ਤਾਂ ਫਾਇਰ ਕਰ ਸਕਦੇ ਹੋ, ਬੋਲਟ ਰਿਲੀਜ਼ ਕਰਨਾ ਤਾਂ ਕਰ ਸਕਦੇ ਹੋ। ਤੇ ਇੱਕ ਬਈ ਯਾਰ, ਹਾਂਜੀ ਵੀਰੇ, ਵੀਡੀਓ 'ਚ ਇੱਕ ਆਪਾਂ ਨੂੰ ਪਾਊਜ਼ ਲੈਣਾ ਪੈ ਗਿਆ ਸੀ, ਫੋਰ ਥੋੜ੍ਹਾ ਜਿਹਾ ਫੋਨ ਆ ਗਏ ਸੀਗੇ ਆਪਾਂ ਨੂੰ, ਠੀਕ ਆ, ਫੋਨ ਵੀ ਚੱਕਣਾ ਜ਼ਰੂਰੀ ਸੀਗਾ। ਤੇ ਵੀਡੀਓ ਵੀਰੇ ਆਪਾਂ ਹੁਣ ਅੱਗੇ ਕੰਟੀਨਿਊ ਕਰ ਦਿਆਂਗੇ। ਜਿਹੜੀ ਤਿੰਨ ਸੌ ਪੰਦਰਾਂ ਦੀ ਬਈ ਅੱਜ ਆਪਾਂ ਇੱਕ ਲਾਸਟ ਦੇ ਵਿੱਚ ਇੱਕ ਮੈਂ ਤੁਹਾਨੂੰ ਦੱਸਿਆ ਸੀ, ਮੈਂ ਇਨਫੋਰਮੇਸ਼ਨ ਤੁਹਾਨੂੰ ਦੱਸਣੀ ਸੀਗੀ। ਤਿੰਨ ਸੌ ਪੰਦਰਾਂ ਦੀ ਬਈ ਅਸਲੀ ਸਹੀ ਰਿਪਲੇਸਮੈਂਟ ਜਿਹੜੀ ਹੈਗੀ ਲੀ ਇਨਫੀਲਡ ਨਹੀਂ ਗੀ ਬਈ। ਲੀ ਇਨਫੀਲਡ ਤਾਂ ਬਈ ਬਹੁਤ ਮਗਰੋਂ ਆਈ ਸੀ, ਉਸ ਤੋਂ ਪਹਿਲਾਂ ਬਈ ਤਿੰਨ ਸੌ ਤਿੰਨ ਆਈ ਸੀ ਇੱਕ ਉਹਨਾਂ ਦੀ ਬ੍ਰਿਟਿਸ਼ ਆਰਮੀ ਦੀ, ਉਹ ਵੈਸੇ ਉਹ ਸਮਾਲ ਆਰਮਸ ਦੀ, ਬ੍ਰਿਟਿਸ਼ ਸਮਾਲ ਆਰਮਸ ਦੀ ਇੱਕ ਰਾਈਫਲ ਸੀਗੀ, ਜਿਹਦੇ ਉੱਪਰ ਅੱਠ ਐਮੂਨੇਸ਼ਨ ਅੱਠ ਐਮ ਐਮ ਐਮੂਨੇਸ਼ਨ ਦੇ ਉਹਦੇ 'ਚ ਅਸਲੀ ਚ ਮਤਲਬ ਤੁਸੀਂ ਸਮਝ ਰਹੇ ਹੋ ਵੀ ਸਟਾਰਟ ਹੋਇਆ ਸੀ ਜਿੱਥੋਂ।
ਤੇ ਉਸ ਸ਼ੁਰੂਆਤ ਉੱਥੋਂ ਹੋਈ ਸੀਗੀ ਤਿੰਨ ਸੌ ਤਿੰਨ ਤੋਂ। ਤਿੰਨ ਸੌ ਤਿੰਨ ਦੀ ਰਿਪਲੇਸਮੈਂਟ ਚ ਆਈ ਸੀ ਬਈ ਲੀ ਐਨਫੀਲਡ, ਤੇ ਲੀ ਐਨਫੀਲਡ ਦੀ ਰਿਪਲੇਸਮੈਂਟ ਚ ਆਈ ਸੀ ਤਿੰਨ ਸੌ ਤਿੰਨ, ਤਿੰਨ ਸੌ ਦੀ ਉਦੋਂ ਬਾਅਦ ਚ ਆਈ ਸੀ ਬਈ ਤਿੰਨ ਸੌ ਪੰਦਰਾਂ, ਠੀਕ ਹੈ। ਪਰ ਐਮੂਨੀਸ਼ਨ ਸੇਮ ਸੀਗਾ। ਪਰ ਬਈ ਜਿੱਥੇ ਆ ਕੇ ਫਰਕ ਪਿਆ, ਇਹ ਜਿਵੇਂ ਤੁਸੀਂ ਯਕੀਨ ਨਹੀਂ ਮੰਨੋਗੇ ਬਈ, ਪਹਿਲਾਂ ਇਹਦੇ ਜਿਹੜਾ ਕਾਰਟਰੇਜ ਸੀਗਾ ਉਹ ਸਮੋਕਲੈਸ ਪਾਊਡਰ 'ਚ ਸੀਗਾ। ਜਿਵੇਂ ਬਈ ਜਿਵੇਂ ਸਮੋਕਲੈਸ ਪਾਊਡਰ ਸਮਝ ਲਓ, ਜਿਵੇਂ ਸਿਲਰ ਐਂਡ ਬੁਲਟ ਦੇ ਵਿੱਚ ਆਉਂਦੇ ਨੇਗੇ ਹਨਾ, ਉਹ ਸਮੋਕਲੈਸ ਪਾਊਡਰ ਨੇਗੇ ਸਾਰੇ। ਤੇ ਬਈ ਹੁਣ ਇਹਦੇ 'ਚ ਊਕਾ ਡਾਈਟ ਪਾਊਡਰ ਯੂਜ਼ ਕਰਦੇ ਨੇਗੇ। ਹੁਣ ਰੱਬ ਜਾਣਦਾ ਬਈ, ਹੁਣ ਮੈਨੂੰ ਤਾਂ ਪਤਾ ਨਹੀਂ। ਦੇਖੋ ਇਹ ਵੀ ਲਿਖੀਆਂ ਹੋਈਆਂ ਚੀਜ਼ਾਂ ਮੈਂ ਤੁਹਾਨੂੰ ਦੱਸਤੀਆਂ। ਦੋ ਸੌ ਚੁਤਾਲੀ ਗ੍ਰੇਨ ਦੀ ਇਹ ਬੁਲਟ ਹੈਗੀ, ਕਾਰਟਰੇਜ ਕਹਿ ਲਓ ਤੁਸੀਂ, ਠੀਕ ਹੈ। ਤੇ ਦੋ ਸੌ ਚੁਤਾਲੀ ਗ੍ਰੇਨ ਬੁਲਟ ਬਈ ਇਹ ਓਵਰਆਲ weight ਹੁੰਦਾ ਹੈਗਾ ਇਹਦਾ ਬੁਲਟ ਦਾ, ਟਿੱਪ ਦਾ ਜਿਹੜੀ ਆਪਣੀ ਫਾਇਰ ਹੁੰਦੀ ਆ ਇਹਦਾ ਇਹਦਾ ਗ੍ਰੇਨ ਕਹਿੰਦੇ ਨੇ ਇਹਨੂੰ, ਠੀਕ ਹੈ। ਤੇ ਉਸ ਤੋਂ ਬਾਅਦ ਬਈ ਮੰਨ ਕੇ ਚੱਲੋ ਜਿਹੜੇ ਤਿੰਨ ਸੌ ਪੰਦਰਾਂ ਦੇ ਵਿੱਚ ਜਿਹੜੀ ਅਸਲੀਅਤ ਚੇਂਜ ਮੰਨ ਲਓ ਜਿਵੇਂ ਹੁਣ ਚੱਲ ਰਹੀ ਆ, ਜੇ ਬਈ ਤੁਸੀਂ ਮੰਨ ਕੇ ਜੇ ਇਹਦੀ ਚੋਕ ਬੈਰਲ ਜਿਹਦੀ ਹਟਾਤੀ, ਮਤਲਬ ਜਿਹੜੀ ਅੱਗੋਂ ਚੋਕ ਆਈ, ਇਹ ਬਸਟ ਰਾਈਫਲ ਕਹਿੰਦੇ ਨੇ ਬਈ ਇਹਨਾਂ ਨੂੰ, ਠੀਕ ਹੈ। ਬਸਟ ਰਾਈਫਲ ਬਹੁਤ ਘੱਟ ਹੁੰਦੀਆਂ ਨੇਗੀਆਂ, ਕਿਉਂਕਿ ਬਸਟ ਰਾਈਫਲ ਦਾ ਨਾ ਬਈ ਜਿਹੜਾ ਉਹ ਜਿਹੜਾ ਇੰਪੈਕਟ ਹੁੰਦਾ, ਜਿੱਥੇ ਜਾ ਕੇ ਇਹਨੇ ਕਾਰਤੂਸ ਨੇ ਵੱਜਣਾ, ਮੰਨ ਲਓ ਹਿੱਟ ਕਰਨਾ, ਜਿੱਥੇ ਹਿੱਟ ਪੁਆਇੰਟ ਆਉਂਦਾ, ਉੱਥੇ ਸਭ ਤੋਂ ਵੱਧ ਝਟਕਾ ਇਹ ਦਿਖਾਉਂਦੀਆਂ ਨੇਗੀਆਂ। ਜਿਵੇਂ ਥਰਟੀ ਜ਼ੀਰੋ ਸਿਕਸ ਹੈਗੀ, ਉਹ ਸਟੇਟ ਸਿੱਧੀ ਵਾਇਰਲ ਵਾਲੀ ਆ ਹੋ ਗਈ, ਉਹ ਗਰੂਪਸ ਆਈ ਨਾਰਮਲ ਰਾਈਫਲ, ਮਤਲਬ ਨਾਰਮਲ ਰਾਈਫਲ ਦੇ ਵਿੱਚ ਕੰਸੀਡਰ ਨਹੀਂ ਮੈਂ ਕਰ ਰਿਹਾ, ਹੈਗੀ ਤਾਂ ਮਹਿੰਗੀ ਆ ਵੈਸੇ ਵੀ, ਉਹ ਨਾਰਮਲ ਰਾਈਫਲ ਦੇ ਵਿੱਚ ਆ, ਉਹ ਚੋਕ ਨਹੀਂ ਹੈਗੀ ਅੱਗੋਂ, ਇਹ ਚੋਕ ਨਹੀਂ ਹੈਗੀਆਂ, ਬਰਸਟ ਰਾਈਫਲ ਕਹਿ ਦਿੰਦੇ ਇਹਨਾਂ ਨੂੰ। ਤੇ ਬਰਸਟ ਰਾਈਫਲ ਹੋਣ ਦੇ ਕਰਕੇ ਬਸ ਇਹਨੂੰ ਲੋਕ ਥੋੜ੍ਹਾ ਜਿਹਾ ਉਹ ਸਮਝਦੇ ਨੇ ਵੀ ਯਾਰ ਵੀ ਇਹ ਸਮੂਥ ਨਹੀਂ ਚੱਲਦੀ, ਇਹਦੇ ਉਹ ਹੁੰਦਾ ਬਈ। ਉਸੇ ਕਰਕੇ ਹੀ ਜੇ ਬਰਸਟ ਰਾਈਫਲ ਹੈਗੀ ਤਾਂ ਹੀ ਬਈ ਇਹਦਾ ਜਿਹੜਾ ਬੋਲਟ ਆ ਉਹ ਬਾਡੀ ਦੇ ਨਾਲ ਅਟੈਚ ਦਿੱਤਾ ਹੈ। ਅਦਰਵਾਈਜ਼ ਇਹਦਾ ਬੁਲਟ ਵੀ ਜਿਵੇਂ ਥਰਟੀ ਜ਼ੀਰੋ ਸਿਕਸ ਨੂੰ ਦਿੱਤਾ ਹੋਇਆ, ਦੇਖੋ ਸੇਮ ਕੰਪਨੀਆਂ ਬਣਾ ਰਹੀਆਂ ਨੇ, ਆਰ ਐਫ ਆਈ ਬਣਾ ਰਹੀ ਹੈ ਕਿ ਥਰਟੀ ਨੂੰ ਵੀ, ਆਰ ਐਫ ਆਈ ਬਣਾ ਰਹੀ ਹੈ ਕਿ ਤਿੰਨ ਸੌ ਪੰਦਰਾਂ ਨੂੰ। ਜਦੋਂ ਬਈ ਉਹਦਾ ਬੁਲਟ ਦੇਖ ਕੇ ਇਹ ਉਹਦੇ 'ਚ ਬੁਲਟ ਫਿੱਟ 'ਚ ਕਰ ਸਕਦੇ ਨੇਗੇ, ਕੋਈ ਵੱਡੀ ਗੱਲ ਨਹੀਂ ਗੀ। ਪਰ ਕਾਰਨ ਕੀ ਹੈ, ਇਹ ਬਰਸਟ ਰਾਈਫਲ ਹੈ। ਬਰਸਟ ਰਾਈਫਲ ਹਮੇਸ਼ਾ ਐਵੇਂ ਹੀ ਚੱਲੂਗੀ, ਉਹ ਰਗੜ ਰਾਈਫਲ ਹੁੰਦੀਆਂ ਨੇਗੀਆਂ। ਇਹ ਬਈ ਵਾਰ ਜ਼ੋਨ ਰਾਈਫਲਸ ਹੁੰਦੀਆਂ ਨੇਗੀਆਂ। ਵਾਰ ਜ਼ੋਨ ਦੇ ਵਿੱਚ ਬਈ ਉਹਦੇ 'ਚ ਲੌਂਗ ਰੇਂਜ ਮੈਟਰ ਨਹੀਂ ਕਰਦੀ, ਉਹ 'ਚ ਇੰਪੈਕਟ ਮੈਟਰ ਕਰਦਾ, ਜਿੱਥੇ ਜਾ ਕੇ ਬੁਲਟ ਨੇ ਹਿੱਟ ਕਰਨਾ। ਹੁਣ ਬਈ ਕਈ ਬੰਦੇ ਐਂ ਕਹਿਣਗੇ ਬਈ ਨਹੀਂ ਥਰਟੀ ਦਾ ਵੀ ਬਹੁਤ ਹੁੰਦਾ ਐਂ ਦਾ, ਬਈ ਥਰਟੀ ਦੀ ਗੋਲੀ ਇਹਦੇ ਨਾਲੋਂ ਬਹੁਤ ਜ਼ਿਆਦਾ ਲਾਈਟ ਆ, ਠੀਕ ਹੈ। ਉਹਦੀ ਗੋਲੀ ਇਹਦੇ ਨਾਲੋਂ ਜ਼ਿਆਦਾ ਟਰੈਵਲ ਕਰ ਸਕਦੀ ਆ, ਇੰਪੈਕਟ ਨਹੀਂ ਪਾ ਸਕਦੀ ਬਾਈ, ਠੀਕ ਹੈ। ਉਹ ਤਾਂ ਇਹੀ ਕਾਮਯਾਬ ਹੈਗੀ, ਹੋਰ ਕੋਈ ਨਹੀਂ ਹੈਗੀ। ਚਲੋ ਬਈ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਆ, ਮਿਲਦੇ ਆਪਾਂ ਨਵੀਂ ਵੀਡੀਓ 'ਚ, ਤਦ ਤੱਕ ਲਈ ਧੰਨਵਾਦ। ਜੇ ਕੋਈ ਤੁਹਾਨੂੰ ਕੋਈ ਚੰਗਾ ਮਾੜਾ ਲੱਗਿਆ ਬਈ ਕਮੈਂਟ ਕਰ ਦਿਓ, ਆਪਾਂ ਹੋਰ ਨਵੀਂ ਵੀਡੀਓ ਬਣਾ ਦਾਂਗੇ। ਠੀਕ ਹੈ ਜੀ, ਮਿਲਦੇ ਨਵੀਂ ਵੀਡੀਓ ਦੇ ਵਿੱਚ।